ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Mike Report ਦੇ ਨਾਲ, ਮੈਂ ਰਾਜਵਿੰਦਰ ਭੋਤਨਾ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਸਰਦਾਰ jagjeet singh dallewal ਜੀ ਦਾ ਜਿਹੜਾ ਉਹ ਮਰਨ ਵਰਤ ਜਾਰੀ ਆ। ਤਾਂ ਛੁੱਟੀਆਂ ਦੇ ਵਿੱਚ ਵੀ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦਾ ਜਿਹੜਾ ਫੈਸਲਾ, ਉਹ ਤੇ ਸੁਣਵਾਈਆਂ ਲਗਾਤਾਰ ਹੋ ਰਹੀਆਂ ਨੇ। ਤਾਂ ਉਹਨਾਂ ਸੁਣਵਾਈਆਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਸਰਜੀਤ ਸਿੰਘ ਫੂਲ, ਉਹ ਇਸ ਮੂਵਮੈਂਟ ਦੇ ਨਾਲ ਜੁੜੇ ਹੋਏ ਨੇ, ਇਸ ਮੋਰਚੇ ਦੇ ਉਹ ਹਿੱਸਾ ਨੇ। ਫੂਲ ਸਾਹਿਬ, ਲਗਾਤਾਰ ਸੁਣਵਾਈਆਂ ਕੱਲ ਵੀ ਹੋਈ ਆ, ਅੱਜ ਵੀ ਹੋਈ ਆ, ਉਹਦੀ ਸੁਪਰੀਮ ਕੋਰਟ ਦੀ ਕੀ ਸਟੇਟਮੈਂਟ ਆਈ ਅੱਜ ਦੀ ਸੁਣਵਾਈ ਦੇ ਵਿੱਚ, ਜਿਹਦੇ ਵਿੱਚ ਡੀਜੀਪੀ ਗੌਰਵ ਯਾਦਵ ਤੇ ਚੀਫ ਸੈਕਟਰੀ ਨੂੰ ਵੀ ਜਿਹੜਾ punjab ਦੇ ਨੂੰ ਤਲਬ ਕੀਤਾ ਗਿਆ?
ਦੇਖੋ ਜੀ, ਆਪਾਂ ਪਹਿਲਾਂ ਇਹਦਾ ਇਹਦਾ ਲਿੰਕ ਪਿਛਲੀਆਂ ਸੁਣਵਾਈਆਂ ਨਾਲ ਜੇ ਜੋੜ ਲਈਏ, ਵਧੀਆ ਠੀਕ ਰਹੂਗਾ। ਪਿਛਲੇ ਐਸੇ ਮਹੀਨੇ ਦੇ ਵਿੱਚ ਅਠਾਰਾਂ ਤਰੀਕ ਨੂੰ ਵੀ ਸੁਣਵਾਈ ਹੋਈ ਸੀਗੀ, ਉੱਨੀ ਨੂੰ ਵੀ, ਵੀਹ ਨੂੰ, ਤਿੰਨ ਸੁਣਵਾਈਆਂ ਲਗਾਤਾਰ ਹੋ ਗਈਆਂ। ਉਸ ਤੋਂ ਬਾਅਦ ਉਹਨਾਂ ਨੇ ਵੀਹ ਵਾਲੀ ਸੁਣਵਾਈ ਤੋਂ ਬਾਅਦ ਇਸ ਦੀ ਜਿਹੜੀ ਨੈਕਸਟ ਡੇਟ ਹੈ ਉਹ ਦੋ ਜਨਵਰੀ ਦੀ ਦੇਤੀ ਸੀਗੀ। ਪਰ ਕੱਲ ਜਿਹੜਾ ਤੁਸੀਂ ਕਹੋਗੇ ਵੀ ਦੋ ਜਨਵਰੀ ਤੋਂ ਪਹਿਲਾਂ, ਕੱਲ ਜਿਹੜੀ ਹੈਗੀ ਆ ਸਤਾਈ ਨੂੰ ਤੇ ਅੱਜ ਅਠਾਈ ਨੂੰ, ਇਹ ਦੋ ਦਿਨ ਵਿੱਚ ਕਿਵੇਂ ਹੋ ਗਈ ਉਹ? ਇਹ ਕਿਸੇ ਨੇ, ਕੋਈ ਲੇਡੀ ਆ punjab ਦੀ, ਉਹ ਮੇਰਾ ਨਾਂ ਨਹੀਂ ਯਾਦ ਆ ਰਿਹਾ, ਉਹਨੇ ਕੰਟੈਂਪਟ ਪਾਈ। ਕੰਟੈਂਪਟ ਦਾ ਮਤਲਬ ਕੰਪਲੇਂਟ ਹੀ ਹੁੰਦਾ ਵੀ ਜਿਹੜੀ punjab ਸਰਕਾਰ ਹੈ ਉਹ ਸੁਪਰੀਮ ਕੋਰਟ ਨੇ ਜੋ ਨਿਰਦੇਸ਼ ਜਾਰੀ ਕੀਤੇ ਸੀਗੇ ਵੀਹ ਤਰੀਕ ਦੀ ਹੀਅਰਿੰਗ ਦੇ ਵਿੱਚ, ਵੀ ਉਹਨਾਂ ਨੂੰ ਇਹ ਨਹੀਂ ਲਾਗੂ ਨਹੀਂ ਕਰ ਰਹੇ, ਮੰਨ ਨਹੀਂ ਰਹੇ, ਸੁਪਰੀਮ ਕੋਰਟ ਦੀ ਵੀ ਮਾਨਹਾਨੀ ਕਰ ਰਹੇ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਤਲਬ ਕੀਤਾ ਜਾਵੇ। ਕੋਰਟ ਆਫ ਕੰਟੈਂਪਟ ਦੀ ਜਿਹੜੀ ਅਪੀਲ ਪਈ ਸੀਗੀ, ਉਹਦੇ ਤਹਿਤ ਕੱਲ ਫਿਰ punjab ਸਰਕਾਰ ਦੇ ਜਿਹੜਾ ਸਰਕਾਰ ਦਾ ਜਿਹੜਾ ਨੁਮਾਇੰਦਾ ਹੁੰਦਾ, ਸਰਕਾਰੀ ਵਕੀਲ ਹੁੰਦਾ, ਐਡਵੋਕੇਟ ਜਨਰਲ ਸਮੇਤ ਸੈਂਟਰ ਸਰਕਾਰ ਦਾ ਵੀ ਜਿਹੜਾ ਸੋਲਿਸਿਟਰ ਜਨਰਲ ਕਹਿ ਦਿੰਦੇ ਆ, ਵੱਡਾ ਮਤਲਬ ਵਕੀਲ ਹੁੰਦਾ, ਤੁਸ਼ਾਰ ਮਹਿਤਾ ਸ਼ਾਇਦ ਇਹੋ ਜਿਹਾ ਨਾਂ ਉਹਦਾ ਕੋਈ, ਉਹਨਾਂ ਨੂੰ ਇਹਨਾਂ ਨੇ ਕੱਲ ਤਲਬ ਕੀਤਾ ਸੀਗਾ ਵੀ ਤੁਸੀਂ ਕਿਉਂ ਇੰਪਲੀਮੈਂਟ ਨਹੀਂ ਕੀਤਾ, ਤੇ ਨਾਲ ਹੀ ਇਹ ਹਦਾਇਤ ਕੀਤੀ ਸੀ
ਕਿ ਕਿਹੜੀਆਂ ਗੱਲਾਂ ਨੂੰ ਇੰਪਲੀਮੈਂਟ ਕਰਨ ਦੀ ਉਹ ਕਹਿ ਰਹੇ ਆ?
ਬਈ dallewal ਸਾਹਿਬ ਦੀ ਜਿਹੜੀ ਰਿਪੋਰਟ ਆਈ ਹੈ, ਮੈਡੀਕਲ ਰਿਪੋਰਟ, ਡਾਕਟਰੀ ਰਿਪੋਰਟ, ਉਹ ਉਹਨਾਂ ਦੀ ਹਾਲਤ ਨੂੰ ਦੱਸ ਰਿਹਾ ਵੀ ਬਹੁਤ ਨਾਜ਼ੁਕ ਹਾਲਤ 'ਚ ਹੈ। ਉਹਨਾਂ ਦਾ weight loss ਹੋ ਗਿਆ, ਉਹਨਾਂ ਦਾ ਕ੍ਰੀਟੀਨਾਈਨ ਹੈ ਜਿਹੜਾ ਬਾਡੀ ਹੈ ਜਿਹਦੇ ਨਾਲ ਜਿਹੜਾ ਗੁਰਦਿਆਂ ਨੂੰ ਖਰਾਬ ਕਰਦਾ, ਉਹ ਲਗਾਤਾਰ ਵੱਧ ਰਿਹਾ, ਤੇ ਹੋਰ ਉਹਨਾਂ ਦਾ ਜਿਹੜਾ ਹੈਗਾ ਕਰਸਟ, ਦੂਜਾ ਕੀ ਹੁੰਦਾ ਆਪਣਾ ਯੂਰਿਕ ਐਸਿਡ, ਇਹ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਵੱਧ ਰਹੀਆਂ ਨੇ, ਵੀ ਉਹਨਾਂ ਨੂੰ ਬਚਾਉਣ ਦੇ ਖਾਤਰ ਸਪੈਸ਼ਲ ਹਸਪਤਾਲ, ਆਰਜੀ ਜਿਹੜਾ ਹਸਪਤਾਲ ਹੈ, ਉਹ ਇੱਥੇ ਮੋਰਚੇ ਤੇ ਸਥਾਪਿਤ ਕਰਕੇ ਉੱਥੇ ਉਹਨਾਂ ਨੂੰ ਐਡਮਿਟ ਕਰਵਾ ਕੇ ਉਹਨਾਂ ਨੂੰ ਟ੍ਰੀਟਮੈਂਟ ਦਵਾਇਆ ਜਾਵੇ, ਉਹਨਾਂ ਦਾ ਜੋ ਗੁਰਦੇ ਵਗੈਰਾ ਖਰਾਬ ਹੋਏ ਆ ਉਹਦਾ ਡਾਇਲਸਿਸ ਵਗੈਰਾ ਕਰਾਇਆ ਜਾਵੇ। ਇਹ ਹਦਾਇਤ ਸੀਗੀ। ਇਹ ਇਹਨਾਂ ਨੇ ਐ ਸਮਝ ਲਓ ਵੀ ਵੀਹ ਤੋਂ ਬਾਅਦ, ਕਿਉਂਕਿ ਇੱਥੇ ਆਏ ਵੀ ਸੀਗੇ ਸਾਰੇ ਵੀਹ ਤੋਂ ਬਾਅਦ, ਮੈਨੂੰ ਐ ਲੱਗਦਾ ਵੀ ਡੀਜੀਪੀ punjab ਹੈ, ਹੋਰ ਜਿਹੜਾ ਡੀਆਈਜੀ ਪਟਿਆਲਾ ਹੈ, ਸਾਰੇ ਉਹਨਾਂ ਦੇ ਮੰਤਰੀ ਹੈ, ਉਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਚੀਫ ਹੈ punjab ਦਾ ਅਮਨ ਅਰੋੜਾ, ਸਪੀਕਰ ਹੈ ਆਪਣੇ ਵਿਧਾਨ ਸਭਾ ਦੇ, ਉਹ ਸਾਰੇ ਇੱਥੇ ਵਾਰੀ ਵਾਰੀ ਆ ਕੇ ਗਏ ਆ। ਕੱਲ ਲਾਸਟ ਜਿਹੜਾ ਵਿੱਤ ਮੰਤਰੀ ਹੈ ਹਰਪਾਲ ਚੀਮਾ, ਉਹ ਵੀ ਆ ਕੇ ਗਏ। ਉਹ ਇਹੀ ਕਹਿ ਰਹੇ ਸੀਗੇ ਵੀ ਸਾਨੂੰ ਹਦਾਇਤ ਹੈ ਤੇ ਤੁਸੀਂ ਇਹ ਕਰਾਓ। ਪਰ ਇਹਨਾਂ ਨੇ, dallewal ਸਾਹਿਬ ਨੇ ਬਿਲਕੁਲ ਦੋ ਟੁੱਕ ਜਵਾਬ ਦੇ ਦਿੱਤਾ ਵੀ ਇਲਾਜ ਕਰਾਉਣ ਦਾ ਮਤਲਬ ਹੈਗਾ ਮਰਨ ਤੋਂ ਬਚਣਾ। ਮੈਂ ਤਾਂ ਮਰਨ ਵਰਤ ਰੱਖਿਆ ਹੋਇਆ ਮਰਨ ਦੀ ਖਾਤਰ, ਤੁਸੀਂ ਕਹਿੰਦੇ ਆ ਵੀ ਆਪਣਾ ਮਰਨ ਤੋਂ ਬਚਾਅ ਦੀ ਖਾਤਰ ਇਲਾਜ ਕਰਾ। ਜੇ ਤੁਸੀਂ ਮਰਨ ਤੋਂ ਬਚਾਉਣਾ ਚਾਹੁੰਦਾ, ਉਹਦਾ ਇਲਾਜ ਹਸਪਤਾਲ 'ਚ ਦਾਖਲ ਕਰਾ ਕੇ ਡ੍ਰਿਪਾਂ ਲਾਉਣਾ ਨਹੀਂ। ਉਹਦਾ ਇਲਾਜ ਹੈਗਾ ਵੀ ਤੁਸੀਂ, ਤੁਹਾਡੀ ਸਰਕਾਰ ਹੈ, ਬਾਨਵੇਂ ਚੁਰਾਨਵੇਂ ਐਮਐਲਏ ਹੈ, ਤੁਸੀਂ ਸੈਂਟਰ ਸਰਕਾਰ ਤੇ ਦਬਾਅ ਪਾ ਕੇ ਵੀ ਜੇ ਇਹਨਾਂ ਦੀ ਸ਼ਹਾਦਤ ਹੋ ਗਈ, ਸਾਰਾ ਪੰਜਾਬ ਇੱਕਦਮ ਭਬੂਕਾ ਬਣ ਕੇ ਉੱਠੂਗਾ, ਉਬਲੂਗਾ ਸਾਰਾ ਪੰਜਾਬ, ਵੀ ਉਹ ਪੰਜਾਬ ਦੇ ਹਾਲਤ ਵਿਗੜਨਗੇ। ਇਹ ਆਪਣਾ ਬਾਰਡਰ ਸਟੇਟ ਹੈ, ਤੁਸੀਂ ਉਹਦੇ ਤੇ ਦਬਾਅ ਪਾਓ। ਜੇ ਉਹਦੇ ਤੇ ਦਬਾਅ ਪਾ ਕੇ ਸਰਕਾਰ ਮੰਗਾਂ ਦਾ ਐਲਾਨ ਕਰ ਦਿੰਦੀ ਹੈ, ਨਾ ਮੀਟਿੰਗ ਕਰੇ, ਨਾ ਵਾਰਤਾ ਕਰੇ, ਜਿਵੇਂ ਪਹਿਲੇ ਅੰਦੋਲਨ ਵੇਲੇ ਉਹਨਾਂ ਨੇ ਐਲਾਨ ਕਰਤਾ ਸੀਗਾ ਵਨ ਸਾਈਡਡ, ਐ ਮੋਦੀ ਐਲਾਨ ਕਰਦੇ ਉਹ ਵੀ ਤਾਂ ਜਾਨ ਬਚ ਸਕਦੇ ਆ, ਤੁਸੀਂ ਜ਼ੋਰ ਉਧਰ ਦੀ ਲਾਓ। ਇਸ ਕਰਕੇ ਉਹਨਾਂ ਨੇ ਜਵਾਬ ਦਿੱਤਾ ਸੀ ਕੱਲ੍ਹ।
ਸੁਪਰੀਮ ਕੋਰਟ ਦਾ ਜਿਹੜੀ ਪੇਸ਼ੀ ਸੁਣਵਾਈ ਹੁੰਦੀ ਆ, ਉਹਦਾ ਜਿਹੜਾ ਮੁੱਖ ਫੋਕਸ ਆ ਉਹ ਸਿਹਤ ਦੁਆਲੇ ਹੀ ਘੁੰਮ ਰਿਹਾ dallewal ਸਾਹਿਬ ਦੀ ਦੇ ਵੀ ਉਹਨਾਂ ਨੂੰ ਹਸਪਤਾਲ ਦਾਖਲ ਕਰਾਓ ਜਾਂ ਉਹ, ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਅਸੀਂ ਵੀਡੀਓ ਰਾ ਆਪਣਾ ਵੀਡੀਓ ਕਾਨਫਰੰਸ ਪੀਸੀ ਰਾਹੀਂ ਵੀ ਜਵਾਬ ਦਿੱਤਾ ਇਹਦਾ, ਤੇ ਖੁਦ dallewal ਸਾਹਿਬ ਨੇ ਜਿਹੜੀ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ, ਉਹਨਾਂ ਰਾਹੀਂ ਵੀ ਦਿੱਤਾ, ਤੇ ਸੁਪਰੀਮ ਕੋਰਟ ਨੂੰ ਵੀ ਵਾਇਆ ਮੀਡੀਆ ਜਵਾਬ ਦੇਤਾ। ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਜਿਹੜੀ ਆਪਣੇ ਆਹ ਕਿਸਾਨੀ ਮੁੱਦੇ ਤੇ, ਆਹ ਅੰਦੋਲਨ ਵਾਲੇ ਮੁੱਦੇ ਤੇ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟ ਮੈਂਬਰਾਂ ਦੀ ਇੱਕ ਇਕੱਤੀ ਮੈਂਬਰੀ ਕਮੇਟੀ ਬਣੀ ਹੈ, ਵੀ ਤੁਸੀਂ ਇਹ ਰਿਪੋਰਟ ਦਿਓ ਵੀ ਇਹ ਜਿਹੜਾ ਜਿਹੜਾ ਮੰਗਾਂ ਨੇ, ਮੁੱਦਾ ਨੇ, ਇਹ ਦੇਸ਼ ਦੀ ਆਰਥਿਕਤਾ ਦੇ ਨਾਲ ਇਹਦਾ ਕੀ ਸੰਬੰਧ ਹੈ, ਆਰਥਿਕਤਾ ਦਾ ਨੁਕਸਾਨ ਹੋਊ, ਫਾਇਦਾ ਹੋਊਗਾ, ਸਮੁੱਚੇ ਦੇਸ਼ ਦੇਸ਼ ਦੇ ਧਿਆਨ 'ਚ ਰੱਖ ਕੇ ਵੀ ਇਹਦਾ ਮੰਗਾਂ ਦਾ ਨਿਪਟਾਰਾ ਹੋਊਗਾ। ਉਹ ਇਕੱਤੀ ਮੈਂਬਰੀ ਕਮੇਟੀ ਨੇ ਰਿਪੋਰਟ ਦੇਤੀ, ਉਹਦੇ ਵਿੱਚ bjp ਦੇ ਵੀ ਐਮਪੀ ਸੀਗੇ। ਇਕੱਤੀ ਨੇ ਸਰਬਸੰਮਤੀ ਨਾਲ ਰਿਪੋਰਟ ਦਿੱਤੀ ਹੈ ਵੀ ਜੇ ਇਹ ਮੰਗਾਂ, ਖਾਸ ਕਰਕੇ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਐਮਐਸਪੀ ਦੀ ਗਾਰੰਟੀ ਕਾਨੂੰਨ ਦੀ ਮੰਗ ਮੰਨੀ ਜਾਂਦੀ ਹੈ, ਲਾਗੂ ਹੋ ਜਾਂਦੀ ਹੈ, ਤਾਂ ਇਹਦਾ ਇਕੱਲਾ ਕਿਸਾਨਾਂ ਦਾ ਨਹੀਂ ਭਲਾ, ਸਾਰੇ ਦੇਸ਼ ਦੀ ਆਰਥਿਕਤਾ ਦਾ ਭਲਾ ਹੋਊਗਾ। ਉਹਨੇ ਰਿਪੋਰਟ ਦੇ ਦਿੱਤੀ। ਉਦੋਂ ਬਿਨਾਂ ਸੁਪਰੀਮ ਕੋਰਟ ਨੇ ਇੱਕ ਹੋਰ ਸੱਤ ਮੈਂਬਰੀ ਕਮੇਟੀ ਬਣਾਈ ਸੀ, ਹਾਈ ਪਾਵਰ ਕਮੇਟੀ, ਸਾਬਕਾ ਜੱਜ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ। ਉਹਨੇ ਰਿਪੋਰਟ ਦੇ ਦਿੱਤੀ ਵੀ ਇਹ ਕਰਜ਼ਾ ਮਾਫੀ ਜੇ ਹੁੰਦੀ ਹੈ, ਕਿਸਾਨਾਂ ਦੀ ਆਰਥਿਕਤਾ ਉਹਨਾਂ ਤੋਂ ਕਰਜ਼ੇ ਦੇ ਜਾਲ ਚੋਂ ਨਿਕਲਦੇ ਆ, ਉਹਨਾਂ ਦੀਆਂ ਖੁਦਕਸ਼ੀਆਂ ਰੁਕਦੀਆਂ ਨੇ, ਐਮਐਸਪੀ ਦੀ ਗਾਰੰਟੀ ਕਾਨੂੰਨ ਹੁੰਦੇ ਆ, ਤੇ ਦੋਨੇ ਮੰਗਾਂ ਹੀ ਅੱਸੀ ਕਰੋੜ ਹੈ ਜਿਹੜੀ ਜਨਤਾ ਖੇਤੀ ਨਾਲ ਸਿੱਧੇ ਜਾਂ ਸਿੱਧੇ ਰੂਪ 'ਚ ਜੁੜੀ ਹੈ, ਉਹਦਾ ਭਲਾ ਹੋਊ। ਉਹਨਾਂ ਨੇ ਰਿਪੋਰਟ ਦਿੱਤੀ ਹੈ। ਸੋ ਉਹਨਾਂ ਨੇ ਸੀ ਕਹਿੰਦੇ ਵੀ ਸੁਪਰੀਮ ਕੋਰਟ ਨੂੰ ਰਿਪੋਰਟਾਂ ਕਿਉਂ ਨਹੀਂ ਦਿਸ ਰਹੀਆਂ? ਸੁਪਰੀਮ ਕੋਰਟ ਨੂੰ ਉਹ ਰਿਪੋਰਟਾਂ ਦਿਸਣੀਆਂ ਚਾਹੀਦੀਆਂ, ਇੱਧਰ ਨੂੰ ਹਦਾਇਤਾਂ ਕਰਨ ਦੀ ਬਜਾਏ ਵੀ ਕੋਈ ਮੰਗ ਨਹੀਂ ਮੰਨਣੀ, ਕੋਈ ਸਰਕਾਰ ਮੰਗ ਮੰਨੇ ਜਾਂ ਨਾ ਮੰਨੇ, ਉਹਨਾਂ ਨੂੰ ਚੱਕ ਕੇ ਇਲਾਜ ਕਰਾਓ। ਇਹਦੀ ਬਜਾਏ ਸੁਪਰੀਮ ਕੋਰਟ ਨੂੰ ਸੈਂਟਰ ਸਰਕਾਰ ਨੂੰ ਹਦਾਇਤ ਕਰਨੀ ਚਾਹੀਦੀ ਹੈ ਵੀ ਤੁਹਾਡੀ ਪਾਰਲੀਮੈਂਟਰੀ ਕਮੇਟੀ ਨੇ ਰਿਪੋਰਟ ਦਿੱਤੀ, ਅਸੀਂ ਕਮੇਟੀ ਬਣਾਈ, ਉਹਨੇ ਰਿਪੋਰਟ ਦਿੱਤੀ, ਹੁਣ ਤੁਸੀਂ ਕਿਹਨੂੰ ਉਡੀਕਦੇ ਕਿਉਂ ਹੈ, ਤੁਸੀਂ ਮਾਹੌਲ ਖਰਾਬ ਕਰ ਰਹੇ ਹੋ। ਉਧਰ ਨੂੰ ਸਰਕਾਰ ਸੁਪਰੀਮ ਕੋਰਟ ਦਾ ਮੂੰਹ ਨਹੀਂ ਹੋ ਰਿਹਾ, ਉਲਟਾ ਇੱਧਰ ਨੂੰ ਹੋ ਰਿਹਾ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਵੀ ਜਿਹੜੀ ਸਵਾਲੀਆ ਚਿੰਨ੍ਹ ਉੱਠ ਰਹੇ ਹੈ, ਸਵਾਲ ਲੱਗ ਰਹੇ ਆ ਵੀ ਇਹ ਕੀ ਸੁਪਰੀਮ ਕੋਰਟ ਨੂੰ ਹੁਣ ਆਪਾਂ ਕਹੀਏ ਵੀ ਇਹ ਦੇਸ਼ ਹਿੱਤੂ ਹੈ, ਲੋਕਾਂ ਦੇ ਹਿੱਤੂ ਹੈ।
ਤੁਸੀਂ ਕੀ ਮਨਸ਼ਾ ਇਹਦੇ ਵਿੱਚ ਕੀ ਹੋ ਸਕਦੀ ਹੈ ਸੁਪਰੀਮ ਕੋਰਟ ਦੀ? ਕੱਲਾ ਪੰਜਾਬ ਸਰਕਾਰ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ, ਕੇਂਦਰ ਸਰਕਾਰਾਂ ਜਾਂ ਜਾਂ ਮੰਗਾਂ ਉਹ 'ਚ ਜੋ ਬਿਲਕੁਲ ਮਨਫੀ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਨਿਆਂਪਾਲਕਾਂ ਨੂੰ?
ਨਿਆਂਪਾਲਿਕਾ ਤਾਂ ਮੈਂ ਕਹਿ ਦਿੱਤਾ ਵੀ ਉਹ ਤਾਂ ਕਹਿੰਦੇ ਹੁੰਦੇ ਆ ਵੀ ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਦੀ ਹੈ, ਇੱਕ ਅੱਖ ਨਾਲ। ਸਾਡੇ ਹਿਸਾਬ ਨਾਲ ਤਾਂ ਅੱਖ ਉਹਦੀ ਇੱਕ ਅੱਖ ਨਾਲ ਦੇਖਣ ਦੀ ਬਜਾਏ ਦੋ ਅੱਖਾਂ ਨਾਲ ਦੇਖ ਰਹੀ ਹੈ। ਉਹਨਾਂ ਨੂੰ ਜਿਹੜਾ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਲਾਭ ਦਿਵਾਉਣਾ ਚਾਹੁੰਦਾ, ਉਹਨਾਂ ਨੂੰ ਮਾਲੋਮਾਲ ਕਰਨਾ ਚਾਹੁੰਦਾ, ਕਰੋੜਾਂ ਲੋਕਾਂ ਨੂੰ ਕਰਜ਼ਾਈ ਕਰਕੇ ਉਹਨਾਂ ਨੂੰ ਮੰਦਵਾੜੇ ਵਿੱਚ ਸਿੱਟ ਕੇ, ਮੋਦੀ ਸਰਕਾਰ ਦੀ ਤਾਂ ਹੈਗੀ ਹੈ। ਜੋ ਮੋਦੀ ਸਰਕਾਰ ਨੂੰ ਰੋਕ ਨਹੀਂ ਰਹੀ ਇਸ ਗੱਲ ਤੋਂ ਵੀ ਦੇਸ਼ ਦਾ ਭਲਾ ਜਿਹੜੇ ਕਮਾਊ ਲੋਕ ਆ ਇੱਥੇ ਉਹਨਾਂ ਨਾਲ ਹੋਣਾ, ਕੁਝ ਜਿਹੜੇ ਚੰਦ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਭਲੇ ਨਾਲ ਦੇਸ਼ ਦਾ ਭਲਾ ਨਹੀਂ ਹੋਣਾ। ਜੇ ਇਹ ਸਰਕਾਰ ਮੋਦੀ ਸਰਕਾਰ ਕਰ ਰਹੀ ਹੈ, ਸੁਪਰੀਮ ਕੋਰਟ ਦੇਖ ਰਹੀ ਹੈ, ਜਿੰਨੇ ਸੰਵਿਧਾਨਕ ਅਦਾਰੇ ਆ ਉਹਨਾਂ ਨੇ ਰਿਪੋਰਟ ਦੇਤੀ, ਉਹ ਸੁਪਰੀਮ ਕੋਰਟ ਦੇ ਜਾ ਵੜੇ। ਸੋ ਇਸ ਕਰਕੇ ਜੇ ਹੋ ਜੇ ਵੀ ਉਹ ਨਹੀਂ ਇੱਧਰ ਧਿਆਨ ਦੇ ਰਹੇ, ਇਗਨੋਰ ਕਰ ਰਹੇ, ਤਾਂ ਅਸੀਂ ਕਹਾਂਗੇ ਵੀ ਉਹ ਵੀ ਇੱਕ ਪਾਸੜ ਹੈ, ਪੱਖਪਾਤੀ ਰੋਲ ਹੈ।
ਸੁਪਰੀਮ ਕੋਰਟ ਦੀ ਸੁਣਵਾਈ ਵਿੱਚ ਤਾਂ ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਜਿਹੜੇ ਜਗਜੀਤ ਸਿੰਘ dallewal ਆ, ਉਹਨਾਂ ਨੂੰ ਕੁਝ ਆਗੂਆਂ ਨੇ ਮਜਬੂਰ ਕੀਤਾ ਹੋਇਆ, ਉਹ ਉਹਨਾਂ ਦਾ ਇਲਾਜ ਕਰਾਉਣਾ ਨਹੀਂ ਦੇ ਰਹੇ। ਇੱਕ ਕਿਸਮ ਦਾ ਵੀ ਉਹਨਾਂ ਨੇ ਬੰਧਕ ਬਣਾਇਆ ਹੋਇਆ ਵੀ ਜਿਹੜਾ ਪੰਜਾਬ ਸਰਕਾਰ ਜੇ ਉਹਨਾਂ ਦਾ ਇਲਾਜ ਨਹੀਂ ਕਰਾ ਸਕਦੀ ਤਾਂ ਜੇ ਸਾਨੂੰ ਲੋੜ ਪਈ ਤਾਂ ਅਸੀਂ ਸੈਂਟਰ ਦੀ ਹੈਲਪ ਜਾਂ ਉਹਨਾਂ ਨੂੰ ਡਾਇਰੈਕਸ਼ਨ ਆ ਜਾਂ ਦੇ ਸਕਦੇ ਹਾਂ। ਉਹਨਾਂ ਨੇ ਇੱਥੋਂ ਤੱਕ ਇਹ ਗੱਲ ਕਹੀ ਅੱਜ ਦੀ ਸੁਣਵਾਈ 'ਚ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹਦੇ ਵਿੱਚ ਕੀ ਮਨਸ਼ਾ ਗਈ ਵੀ ਜੇ ਪੰਜਾਬ ਸਰਕਾਰ ਇਲਾਜ ਨਹੀਂ ਕਰਵਾ ਸਕਦੀ ਤਾਂ ਸੈਂਟਰ ਦੀ ਵੀ ਹੈਲਪ ਲਈ ਜਾ ਸਕਦੀ ਆ?
ਵੇਖੋ ਜੀ, ਜਿਹੜੀ ਇਹ ਗੱਲ ਹੈ ਵੀ ਉਹਨਾਂ ਨੂੰ ਬੰਧਕ ਬਣਾਇਆ ਹੋਇਆ, ਇਹ ਗੱਲ ਦਾ ਜਵਾਬ ਉਹਨਾਂ ਨੇ ਖੁਦ ਦੇਤਾ ਅੱਜ। ਉਹ ਤੁਹਾਡੇ ਕੋਲੇ ਵੀਡੀਓ ਆ ਜਾਊਗੀ ਹੁਣ। ਉਹ ਜਿਹੜਾ ਬੋਲ ਕੇ ਵੀਡੀਓ ਪਾ ਕੇ ਜਵਾਬ ਦੇਤਾ ਵੀ ਮੈਨੂੰ ਕਿਸੇ ਨੇ ਬੰਧਕ ਨਹੀਂ ਬਣਾਇਆ ਹੋਇਆ, ਮੈਂ ਇਹਨਾਂ ਦੀ ਵਲੰਟੀਅਰਾਂ ਨੂੰ, ਆਪਦਿਆਂ ਨੂੰ, ਕਿਸਾਨਾਂ ਨੂੰ ਕਿਹਾ ਵੀ ਤੁਸੀਂ ਮੇਰੀ ਰਾਖੀ ਕਰਨੀ ਹੈ, ਮੈਨੂੰ ਚੱਕਣ ਨਹੀਂ ਦੇਣਾ, ਮੈਨੂੰ ਕਿਸੇ ਨੇ ਬੰਧਕ ਨਹੀਂ ਬਣਾਇਆ, ਮੈਂ ਇਹਨਾਂ ਦੀ ਡਿਊਟੀ ਲਾਈ। ਔਰ ਵੀਡੀਓ 'ਚ ਕਹਿਤੀ ਉਹਨਾਂ ਨੇ ਗੱਲ, ਬਾਕੀ ਵੀ ਗੱਲਾਂ ਸਾਫ਼ ਕਰਤੀਆਂ ਬਈ ਮੈਂ ਜਿਹੜਾ ਹੈਗਾ ਜਿਹੜਾ ਕੋਈ ਟ੍ਰੀਟਮੈਂਟ ਨਹੀਂ ਮੈਂ ਲੈਣਾ। ਜਿਹੜਾ ਕਹਿੰਦੇ ਆ ਨਾ ਵੀ ਇਹ ਕਿਸਾਨ ਆਗੂ ਨੂੰ ਇਲਾਜ ਨਹੀਂ ਕਰਵਾ ਰਹੇ, ਉਹਨਾਂ ਨੇ ਇਹ ਵੀ ਕਹਿਤਾ ਵੀ ਮੇਰਾ ਮਰਨ ਵਰਤ ਹੈ, ਮੈਂ ਕੋਈ ਖੁਰਾਕ ਨਹੀਂ ਲੈਣੀ, ਕੋਈ ਮੈਂ ਟ੍ਰੀਟਮੈਂਟ ਨਹੀਂ ਲੈਣਾ, ਮੈਨੂੰ ਡਰ ਹੈਗਾ ਵੀ ਪੁਲਿਸ ਜਬਰੀ ਮੇਰੀ ਉੱਥੋਂ ਚੱਕੂਗੀ। ਸੁਪਰੀਮ ਕੋਰਟ ਜੇ ਮੇਰੇ ਪ੍ਰਤੀ ਸੁਹਿਰਦ ਤਾਂ ਉਹ ਪੁਲਿਸ ਨੂੰ ਰੋਕੇ। ਉਹਨਾਂ ਨੇ ਸਾਰੀਆਂ ਗੱਲਾਂ ਇਹ ਮਤਲਬ ਆਈ ਜਾਣਗੀਆਂ ਵੀਡੀਓ ਦੇ ਵਿੱਚ ਵੀ ਕਹਿ ਦਿੱਤੀਆਂ। ਇਸ ਕਰਕੇ ਜਿਹੜਾ ਜਿਹੜਾ ਵੀ ਕੋਈ ਕਹਿੰਦਾ ਵੀ ਉਹਨਾਂ ਨੂੰ ਬੰਧਕ ਬਣਾਇਆ ਹੋਇਆ, ਉਹਦਾ ਹੁਣ ਹਜ਼ਾਰਾਂ ਲੋਕ ਰੋਜ਼ ਦੇਖ ਕੇ ਜਾ ਰਹੇ ਆ, ਰੋਜ਼ ਉਹਨਾਂ ਨੂੰ ਮਿਲ ਕੇ ਜਾ ਰਹੇ ਆ। ਸੋ ਇਹ ਗੱਲ ਉਹੀ ਹਵਾਈ ਗੱਲ ਹੈ, ਇਹਦਾ ਕੋਈ ਆਧਾਰ ਨਹੀਂ ਵੀ ਉਹਨਾਂ ਨੂੰ ਬੰਧਕ ਬਣਾਇਆ ਹੋਇਆ, ਉਹਨਾਂ ਨੂੰ ਕੈਦੀ ਬਣਾਇਆ ਹੋਇਆ।
ਜਿਹੜਾ ਉਹਨਾਂ ਨੇ ਇਹ ਕਿਹਾ ਵੀ ਅਸੀਂ ਸੈਂਟਰ ਨੂੰ ਵੀ ਡਾਇਰੈਕਸ਼ਨ ਦੇ ਸਕਦੇ ਹਾਂ ਜੇ ਉਹਨਾਂ ਦੀ ਲੋੜ ਪਈ ਤਾਂ ਉਹਨੂੰ, ਇਹਦੇ ਪਿੱਛੇ ਤੁਸੀਂ ਕੀ ਮਨਸ਼ਾ ਦੇਖਦੇ ਹੋ ਸਰ ਸੁਪਰੀਮ ਕੋਰਟ ਦੀ ਵੀ ਕੋਈ ਇੱਥੇ ਜਬਰੀ ਕੇਂਦਰੀ ਫੋਰਸ ਭੇਜੀ ਜਾ ਸਕਦੇ ਆ, ਕੀ ਇਹਦੇ ਪਿੱਛੇ ਕੀ ਗੱਲ ਲੱਗਦੀ ਹੈ ਤੁਹਾਨੂੰ?
ਸੈਂਟਰ ਨੂੰ ਜੇ ਸੁਪਰੀਮ ਕੋਰਟ ਡਾਇਰੈਕਸ਼ਨ ਦੇ ਸਕਦੀ ਹੈਗੀ ਹੈ ਤਾਂ ਫਿਰ ਜਿਵੇਂ dallewal ਸਾਹਿਬ ਨੇ ਕਿਹਾ ਵੀ ਆਹ ਡਾਇਰੈਕਸ਼ਨ ਦਿਓ, ਦੇ ਦੇਣ ਉਹ।
ਇਹਦਾ dallewal ਸਾਹਿਬ ਨੇ ਕਿਹਾ ਹੀ ਨਹੀਂ ਵੀ ਉਹ ਕੰਪਨੀਆਂ ਭੇਜੇ ਇੱਥੇ। ਪੰਜਾਬ ਦੇ ਵਿੱਚ ਹੀ ਬਹੁਤ ਪੁਲਿਸ ਹੈਗੀ ਆ, ਪਹਿਲੇ ਹੀ ਬਹੁਤ ਪੁਲਿਸ, ਅਰਧ ਸੈਨਿਕ ਬਲ ਹੈਗੇ ਆ। ਉਹ ਉਹਨਾਂ ਨੇ ਤਾਂ ਜਿਹੜੀ ਚੀਜ਼ ਦੀ ਉਹਨਾਂ ਨੇ ਕਿਹਾ ਵੀ ਅਸੀਂ ਸੁਪਰੀਮ ਕੋਰਟ ਹੈ ਸਰਕਾਰ ਤੋਂ ਕਰਵਾ ਸਕਦੀ ਹੈ, ਫਿਰ ਉਹਨਾਂ ਨੇ ਤਾਂ ਇਹ ਕਿਹਾ ਵੀ ਜੇ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਕਰਾ ਸਕਦੀ ਹੈ ਨਾ ਸੁਪਰੀਮ ਕੋਰਟ, ਫਿਰ ਇਹਨਾਂ ਮੰਗਾਂ ਦਾ ਨਿਪਟਾਰਾ ਕਰਾਵੇ, ਐਲਾਨ ਕਰਾਵੇ, ਕਿਸਾਨਾਂ ਦਾ ਵੀ ਭਲਾ ਹੋ ਜਾਊ, ਮੇਰੀ ਵੀ ਜਾਨ ਬਚ ਜਾਊਗੀ। ਨਹੀਂ ਹੋਰ ਕੋਈ ਰਾਹ ਨਹੀਂ ਇਸ ਤੋਂ ਬਿਨਾਂ। ਜੇ ਮੇਰਾ ਦੋ ਰਾਹਾਂ ਰਾਹੀਂ ਮੇਰਾ ਮਰਨ ਵਰਤ ਖਤਮ ਹੋ ਸਕਦਾ, ਪਹਿਲਾ ਜੇ ਮੰਗਾਂ ਦਾ ਨਿਪਟਾਰਾ ਹੋ ਜੇ ਜਾਂ ਫਿਰ ਮੇਰੇ ਮਰਨ ਤੋਂ ਬਾਅਦ ਹੋਊਗਾ, ਤੀਜਾ ਕੋਈ ਰਸਤਾ ਨਹੀਂ।
ਕੀ ਇੱਥੋਂ ਦੇ ਕਿਸਾਨ ਆਗੂ ਨੂੰ ਇਹ ਖਦਸ਼ਾ ਹੈ ਵੀ ਜਿਹੜਾ ਸੈਂਟਰ ਆ ਉਹ ਜਬਰੀ ਇੱਥੋਂ, ਜਿਵੇਂ ਸੁਣਵਾਈ ਦੇ ਵਿੱਚ ਹੋ ਰਹੀਆਂ ਗੱਲਾਂ, ਵੀ ਉਹਨਾਂ ਨੂੰ ਜਬਰੀ ਚੱਕਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ? ਕੋਈ ਹੈ ਖਦਸ਼ਾ ਜਾਂ ਕੋਈ?
ਇਹ ਇਹ ਨੰਬਰ ਕਿਹੜਾ ਨਹੀਂ ਬਣਾਉਣਾ ਚਾਹੁੰਦਾ ਹੁੰਦਾ? ਹਰੇਕ ਅਫਸਰ, ਹਰੇਕ ਪੁਲਿਸ ਅਧਿਕਾਰੀ, ਹਰੇਕ ਸਰਕਾਰ ਇਹ ਨੰਬਰ ਬਣਾਉਣਾ ਚਾਹੁੰਦੀ ਹੈ। ਪਰ ਉਹਨਾਂ ਨੂੰ ਨਾਲ ਅਸੀਂ ਕੱਲ ਸਾਫ਼ ਕਰਤਾ ਵੀ ਇਹ ਨੰਬਰ ਬਣਾਉਣ ਵਾਲੀ ਖੇਡ 'ਚ ਨਾ ਪੈ ਜਾਓ ਕਿਤੇ, ਪਤਾ ਨਹੀਂ ਨੰਬਰ ਕਿਸੇ ਦੇ ਵੜਨ ਨਾ ਵੜਨ, ਇੱਥੇ ਲਾਸ਼ਾਂ ਵਿਛ ਜਾਣਗੀਆਂ, ਇੱਕ ਇੱਕ ਨੂੰ ਬਚਾਉਂਦੇ ਬਚਾਉਂਦੇ ਪਤਾ ਨਹੀਂ ਕਿੰਨੀਆਂ ਕਿਤੇ ਜਾਨਾਂ ਜਾਣਗੀਆਂ।
ਪੰਜਾਬ ਦੇ ਐਡਵੋਕੇਟ ਜਨਰਲ ਨੇ ਇਹ ਗੱਲ ਕਹੀ ਆ ਵੀ ਇੱਕ ਜ਼ਿੰਦਗੀ ਨੂੰ ਬਚਾਉਣ ਦੇ ਲਈ ਉੱਥੇ ਜਿਹੜਾ ਅਸੀਂ ਰਿਸਕ ਨਹੀਂ ਲੈ ਸਕਦੇ, ਹੋਰ ਜਾਨਾਂ ਵੀ ਜਾ ਸਕਦੀਆਂ। ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ? ਪੰਜਾਬ ਸਰਕਾਰ ਨੇ ਆਪਣਾ ਸਪਸ਼ਟ ਕਰਤਾ, ਪਰ ਸੁਪਰੀਮ ਕੋਰਟ ਇਸ ਚੀਜ਼ ਨੂੰ ਲੈ ਕੇ ਹਜੇ ਵੀ ਸਖਤ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਪੰਜਾਬ ਸਰਕਾਰ ਨੇ ਸੇਮ ਟੂ ਸੇਮ ਤੁਹਾਡੇ ਵਾਲੀ ਗੱਲ ਕਹਿਤੀ, ਉੱਥੇ ਹਲਫਨਾਮਾ ਜਿਹੜਾ ਦਾਇਰ ਕੀਤਾ।
ਚਲੋ ਇਹ ਇਹ ਕਹਿਤੀ ਦੇਰ ਆਏ ਦਰੁਸਤ ਆਏ, ਔਰ ਉਹਦੇ ਵੀ ਪੰਜਾਬ ਸਰਕਾਰ ਸੀ ਜਿੱਦੇ ਉਹਨਾਂ ਨੂੰ ਪੱਚੀ ਦੀ ਰਾਤ ਨੂੰ ਚੱਕ ਕੇ ਲੈ ਕੇ ਗਏ ਸੀਗੇ, ਉਹ ਵੀ ਪੰਜਾਬ ਸਰਕਾਰ ਹੀ ਸੀ, ਉਹ ਕਿਹੜਾ ਬਾਹਰਲੇ ਦੇਸ਼ ਦੀ ਪੁਲਿਸ ਸੀਗੀ। ਚਲੋ ਹੁਣ ਉਹਨਾਂ ਨੇ ਵੇਖ ਲਿਆ, ਲੋਕਾਂ ਦਾ ਭਾਵਨਾ ਦੇਖ ਲਈ, ਲੋਕਾਂ ਦਾ ਰੌਂ ਦੇਖ ਲਿਆ। ਚੱਲ ਜੇ ਲੋਕਾਂ ਦੀ ਭਾਵਨਾ ਤੇ ਲੋਕਾਂ ਦਾ ਰੌਂ ਦੇਖ ਕੇ, ਲੜਾਕੂ ਰੌਂ, ਭੇੜੂ ਰੌਂ ਦੇਖ ਕੇ ਉਹਨਾਂ ਨੇ ਸੁਪਰੀਮ ਕੋਰਟ ਨੂੰ ਜਵਾਬ ਦੇਤਾ ਵੀ ਅਸੀਂ ਜਬਰੀ ਨਹੀਂ ਚੱਕ ਸਕਦੇ, ਤਾਂ ਇਹਨੂੰ ਅਸੀਂ ਠੀਕ ਹੀ ਕਹਾਂਗੇ ਇਹਨੂੰ।
ਇਹ ਸਨ ਸਾਡੇ ਨਾਲ ਸਰਜੀਤ ਸਿੰਘ ਫੂਲ, ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦਾ ਹਿੱਸਾ ਨੇ ਤੇ ਭਾਰਤੀ kisan union ਕ੍ਰਾਂਤੀਕਾਰੀ ਉਹਨਾਂ ਦੇ ਸੂਬਾ ਆਗੂ ਨੇ। ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਜੋ ਲਗਾਤਾਰ ਸੁਣਵਾਈ ਹੋ ਰਹੀ ਆ ਸਰਦਾਰ ਜਗਜੀਤ ਸਿੰਘ dallewal ਜੀ ਨੂੰ ਸਿਹਤ ਨੂੰ ਲੈ ਕੇ ਜਿਹੜੀ ਉਹ ਚਿੰਤਾ, ਉਹਦਾ ਆਪਣੇ ਨੂੰ ਵਿਸਤਾਰਪੂਰਵਕ ਜਿਹੜੀਆਂ ਗੱਲਾਂ ਨੇ ਜਾਂ ਮੋਰਚੇ ਵੱਲੋਂ ਕੀ ਮੰਗਾਂ ਨੇ, ਉਹਨਾਂ ਬਾਰੇ ਗੱਲਬਾਤ ਕੀਤੀ ਆ। ਧੰਨਵਾਦ।